ਗੱਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਬਣ ਵੱਡੀ ਗਾਂ ਆ, ਇੱਕ ਤਾਜੀ ਸੂਈ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਵਧੀਆ ਵੀਰੇ ਵਧੀਆ, ਠੀਕ ਠਾਕ ਸਭ।
ਇਹ ਵਧੀਆ ਚਾਹੀਦਾ।
ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਵੀਰ ਜੀ ਹੈਗਾ ਜੀ ਹਰਦੇਵ ਸਿੰਘ।
ਹਾਂਜੀ।
ਤੇ ਪਿੰਡ ਸੇਖਵਾਂ।
ਠੀਕ ਹੈ ਜੀ।
ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ।
ਤੇ ਡਾਕਖਾਨਾ ਫਤਿਹ ਚੂੜੀਆਂ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਿਹੜੇ ਮੇਰਾ Kuljinder Dairy Farm ਵੀਰ ਲੋਕੀ ਵੇਂਹਦੇ ਆ, ਮੇਰੇ ਭਰਾ ਭੈਣਾਂ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬਿਲਕੁਲ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਹਾਂਜੀ ਵੀਰ ਜੀ, ਆਪਣਾ ਕਿੰਨੀਆਂ ਵਹਿੜਾਂ ਕੋਲੇ ਆ ਗਈਆਂ?
ਵੈੜ ਵੀਰ ਜੀ ਇਹ ਹੈਗੀ ਤੋਕੜ ਗੱਭਣ, ਇੱਕ ਤਾਜੀ ਸੂਈ ਜੇ, ਇੱਕ ਇੱਕ ਨਿਰੀ ਤੋਕੜ ਜੇ।
ਹਾਂਜੀ, ਠੀਕ ਹੈ। ਫੋਨ ਨੰਬਰ ਆਪਣਾ ਦੱਸਿਓ।
842780 03715।
ਹਾਂਜੀ, ਠੀਕ ਹੈ, ਮੋਬਾਈਲ ਨੰਬਰ ਆ ਗਿਆ ਹੈ ਨਾ ਜੀ?
ਹਾਂਜੀ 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 ਹਾਂ ਹਾਂਜੀ ਵੀਰ ਜੀ, ਇਹ ਵੱਡੀ ਵੈੜ ਜੇ, ਇਹ ਆਪਣੇ ਖਾਸ ਹੱਡਾਂ ਕੋਲ ਲਈ ਗਾਂ।
ਬਿਲਕੁਲ ਜੀ। ਤੇ ਕਰੀਏ ਸ਼ੁਰੂ ਤੋਕੜ ਗੱਭਣ ਤੋਂ? ਅੱਛਾ ਜੀ, ਠੀਕ ਹੈ ਜੀ।
ਇਹ ਦੋ ਸੂਏ ਸੂਈ ਆ ਤੇ ਸੂਏ ਗਾਂ ਸੂਣਾ, ਇਹ 6 ਮਹੀਨੇ ਦੀ ਗੱਭਣ ਆ।
6 ਮਹੀਨਿਆਂ ਦੀ ਗੱਭਣ ਆ ਗਈ ਹੈ ਨਾ ਜੀ?
ਚੈੱਕ ਪਾਸ ਮੈਂ ਕਰਾ ਲਈ ਆ।
ਠੀਕ ਹੈ ਜੀ,
ਤੇ ਦੁੱਧ ਹੁਣ ਉਹਨਾਂ ਕੋਲ ਤੇ ਆਂਦੇ ਸੀ ਵੀ ਵੀਰ ਵੀ ਪਹਿਲੋਂ ਅੱਜ ਤੋਂ 4-5 ਦਿਨ ਦੁੱਧ 15-16 ਕਿਲੋ ਹੈਗਾ ਸੀ, ਤੇ ਹੁਣ ਪੱਠੇ ਮੁੱਕ ਗਏ ਤੇ ਸੁੰਡੀ ਪੈ ਗਈ ਤੇ ਪੱਠੇ ਨਹੀਂ ਜਿਹੜੀ ਤੂੜੀ ਪਾਉਣ ਡੇ ਆ।
ਠੀਕ ਹੈ, ਠੀਕ ਹੈ ਜੀ।
ਹੁਣ ਵੀ ਦੁੱਧ ਠੰਡਾ ਲੱਗਾ 10 ਕਿਲੋ ਖੁੱਲ੍ਹਾ ਡੁੱਲਾ ਹੈਗਾ।
10 ਕਿਲੋ ਖੁੱਲ੍ਹਾ ਡੁੱਲਾ ਦੁੱਧ,
ਤੇ ਉਹ ਆਂਦੇ ਆ ਵੀ ਦੁੱਧ ਅਸੀਂ 30 ਪਲੱਸ ਚੋਇਆ ਥੱਲੇ ਉਹਦੇ, 30 ਪਲੱਸ ਚੋਇਆ।
30 ਪਲੱਸ ਚ ਹੋਇਆ।
ਹਾਂਜੀ, ਤੇ ਠੰਡੀ ਸੀਲ ਬੜੀ, ਵੇਖੋ ਆ ਵੇਖੋ, ਭਾਵੇਂ ਇਦਾਂ ਭਾਵੇਂ ਨਿਆਣਾ ਥੱਲੇ ਬਹਿ ਜਾ, ਕੋਈ ਗੱਲ ਨਹੀਂ, ਲੱਤ ਨਹੀਂ ਮਾਰਨੀ ਤਾਂ ਥੱਲੇ ਬਹਿ ਜਾਓ।
ਠੀਕ ਹੈ ਜੀ, ਠੀਕ ਹੈ ਜੀ,
ਆ ਬਹਿ ਕੇ ਮੈਂ ਥੱਲੇ ਆ ਵੇਖੋ, ਭਾਵੇਂ ਬੱਚਾ ਬਾਹ ਥੱਲੇ ਬਾਲ ਦੋ, ਆ ਵੇਖੋ ਬਹੁਤ ਠੰਡੀ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਤੇ ਖੋਲੀਏ ਵੀਰ ਜੀ, ਤੋਰਾ ਵਿਖਾਈਏ ਇਹਦਾ।
ਹਾਂ, ਚਵਾ ਚਵਾ ਬਹੁਤ ਵਧੀਆ ਆ।
ਬਿਲਕੁਲ ਜੀ। ਵੇਖੋ ਵੀਰ ਜੀ, ਵੱਡੇ ਪੱਲੇ 'ਚ ਆ ਗਈ ਆ ਵੈੜ, ਤੋਕੜ ਗੱਭਣਾ, ਥਣ ਥੁਣ ਬਹੁਤ ਵਧੀਆ ਲੱਗਿਆ, ਗੇਟ ਗੇਟ ਤੇ ਥਣ ਲੱਗਿਆ, ਵੱਡੇ ਪੱਲੇ 'ਚ ਆ, ਰੰਗ ਬਾਜਾ ਲੇਵਾ ਚੈੱਕ ਕਰੋ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਲੈ ਵੀਰ ਜੀ ਲੈ। ਬਾਕੀ ਵੀਰ ਜੀ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਚੈੱਕ ਕਰੋ, ਨਾੜਾ ਨੂੜਾ ਕਾਇਮ ਆ, ਲੇਵਾ ਲੂਵਾ ਘੈਂਟ ਆ, ਚੰਗੀ ਦੁੱਧ ਚੰਗੇ ਰਿਕਾਰਡ ਵਾਲੀ ਲੱਗਦੀ ਹੈਗਾ ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ। ਥਣ ਥੁਣ ਵਧੀਆ, ਚਵਾਈ ਇੱਕ ਨੰਬਰ।
ਮੈਂ ਨਾ ਵੀਰ ਜੀ ਚਵਾਈ ਆ ਜੀ ਦੀ ਪੋਲੀ ਨਾ ਸਾਡੀ ਗੱਲ ਦੋ, ਇਹ ਪਤਾ ਹੀ ਹੋਦਾ ਵਾ।
ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਇਹ 6 ਮਹੀਨਿਆਂ ਦੀ ਗੱਭਣ ਆ?
ਇਹ ਚੈੱਕ ਪਾਸ ਕਰਾਤੀ ਮੈਂ ਕੱਲ, ਵੇਖੋ ਆਈ ਜੇ, ਮੈਂ ਆਪਣੇ ਘਰ ਲੈ ਚੈੱਕ ਕਰਾ ਕੇ ਠੰਡਾ ਟੀਕਾ ਲਾਤਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਮੁੱਲ ਆ?
ਮੁੱਲ ਵੇਖ ਲਓ ਵੀਰ ਜੀ ਕਿੰਨੇ ਦੀ ਆ।
ਨਹੀਂ ਤੁਸੀਂ ਕਰਨਾ ਦੱਸੋ।
ਇਹੋ ਜਿਹੀ ਢੁੱਕੀ ਗਾਂ ਹੈਗੀ ਆ ਲੱਖ ਰੁਪਈਏ ਦੀ, ਤੁਹਾਨੂੰ ਪਤਾ ਵੀ ਹੈਗੀ ਆ ਇਹ।
ਠੀਕ ਹੈ ਜੀ, ਬਿਲਕੁਲ।
ਤੇ ਹੁਣ ਦੇ ਦਈਏ 55,000 ਦੀ।
55 ਦੀ?
ਹਾਂ,
ਚਲੋ ਕਿਸੇ ਵੀਰ ਨੇ ਸਾਂਭਣੀ ਆ, ਜਾਇਜ਼ ਹੀ ਜਾਣ ਦਿਓ।
ਚਲੋ 50 ਦੇ ਦਾਂਗੇ।
50 ਦੀ?
ਹਾਂਜੀ, ਬਾਕੀ ਤੁਸੀਂ ਮਾਨ ਕਰੋ ਦੇਣਾ ਆਉਣਾ ਜੀ।
ਹੋਰ ਦੋ ਛੱਡ ਦਿਓ।
ਹੈਂ?
ਦੋ ਛੱਡ ਦੋ।
ਹਾਂ ਨਾ ਕਰ ਦਈਏ।
ਕਰ ਦੋ, ਕਰ ਦੋ, ਕਰੋ।
ਸੋਲ ਸਭਾ ਵਿੱਚ ਜੇ।
ਬਿਲਕੁਲ।
45,000 ਦੀ ਜਾਣ ਦੋ।
45,000 ਦੀ?
45,000 ਦੀ, ਹਾਂ ਨਾ।
ਹਾਂ ਠੀਕ ਹੈ ਜੀ, ਜਾਇਜ਼ ਆ ਵੀਰੇ, ਵੱਡੇ ਪੱਲੇ ਚ ਆ ਗਾਂ।
ਸਤਵਾਂ ਮਹੀਨਾ ਲੱਗ ਗਿਆ ਜੀ, ਚੈੱਕ ਪਾਸ ਆ। ਤੇ ਬਾਕੀ ਮੇਰਾ ਵੀਰ ਆਪਣਾ ਇੱਥੇ ਕੋਈ ਆਵੇ, ਆਪਣੀ ਤਸੱਲੀ ਕਰੇ, ਮੈਂ ਚੈੱਕ ਪਾ ਕਰਾ ਲਈ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਗਰੰਟੀ ਫੁੱਲ ਆ।
ਠੀਕ ਹੈ, 6 ਮਹੀਨਿਆਂ ਦੀ ਆ, ਯਾਨੀ ਕਿ ਇਹਦੇ ਸਤਵਾਂ ਲੱਗਿਆ ਹਨਾ?
ਸਤਵਾਂ ਲੱਗ ਗਿਆ।
ਠੀਕ ਹੈ ਜੀ।
ਹਾਂਜੀ।
ਵੇਖੋ ਵੀਰ ਜੀ, ਚੰਗੀ ਆ, ਵੱਡੇ ਪੱਲੇ 'ਚ ਗਾਂ ਆ।
ਬਾਕੀ ਥਣ ਥਣ ਭੰਡਾ ਵਿਖਾਓ।
ਬਾਕੀ ਚੈੱਕ ਕਰ ਲਓ ਥਣਾ ਥੁਣਾ ਦੀ, ਗੇਟ ਗੇਟ ਤੇ ਥਣ ਲੱਗਿਆ।
ਵੇਖੋ ਥਣ, ਵੇ ਥਣ ਵੇਖੋ, ਠੰਡੀ ਬਹੁਤ ਆ ਵੇਖੋ।
ਬਿਲਕੁਲ ਜੀ।
ਹਾਂਜੀ।
ਠੀਕ ਹੈ ਜੀ।
ਹਾਂ, ਤਿਆਰ ਹੋਈ ਵੀਰ ਮੇਰੇ, ਇਹ ਲੱਖ ਰੁਪਏ ਦੀ ਗਾਂ ਆ।
ਬਿਲਕੁਲ ਬਿਲਕੁਲ।
ਹਾਂਜੀ, ਤੇ ਦੋ ਸੂਏ ਸੂਈ ਜੀ, ਤੀਜੇ ਸੂਏ ਸੂਣਾ ਗਾੜੀ ਨੇ।
ਠੀਕ ਹੈ ਜੀ। ਤੀਜਾ ਸੂਣਾ, ਠੀਕ ਹੈ।
ਹਾਂਜੀ ਹਾਂਜੀ, ਆਹ ਵੇਖੋ ਕੁਆਲਿਟੀ ਵੇਖੋ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ ਵੀਰੇ, ਰੇਟ ਠੀਕ ਹੈ ਵੀਰ ਦਾ ਜਾਇਜ਼ ਆ, 45,000 ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ ਸਹੀ ਹਨਾ ਜੀ, ਮਾਂ ਤਨ ਹੋ ਜੂ।
ਕੋਈ ਨਹੀਂ, 1000 ਰੁਪਇਆ ਹੋਰ ਛੋੜ ਕਰ ਦਾਂਗੇ, 44 ਦੀ ਜਾਣ ਦੋ।
44 ਦੀ। ਚਲੋ ਕੋਈ ਵੀਰ ਫੋਨ ਲਾਵੇ ਹੋਰ ਹੋ ਜੂ ਕੋਈ ਹਨਾ ਜੀ।
ਹਾਂ, ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਨਹੀਂ ਠੀਕ ਹੈ ਜੀ। ਹਾਂਜੀ, ਇਹ ਹੋਰ ਕੀ ਆ? ਤਾਜੀ ਸੂਈ ਆ ਗਈ ਹੈ।
ਆਹ ਤਾਜੀ ਸੂਈ ਜੇ।
ਹਾਂਜੀ, ਕਿੰਨੇ ਧਾਰਾਂ ਵੀਰੇ ਇਹਦੇ ਥੱਲੇ?
ਦੁੱਧ ਵੀਰ ਜੀ ਹੈਗਾ 13 ਕਿਲੋ।
13 ਕਿਲੋ, ਠੀਕ ਹੈ।
ਹਾਂਜੀ, ਤੇ ਹਫਤੇ ਸੂਈ ਆ, ਬੱਚਾ ਵਿਖਾ ਦਿਓ, ਆ ਬੱਚਾ ਵਿਖਾ ਦਿਓ, ਮਸਾਏ ਮਗਰ ਹਫਤਾ ਹੈ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਆਹ ਬੱਚਾ ਜੇ,
ਖੋਲੋ ਵੀਰ ਜੀ, ਖੋਲੋ। ਵੇਖੋ ਵੀਰ ਜੀ, ਤਾਜੀ ਸੂਈ ਆ ਗਈ ਆ,
ਡਰਦੀ ਕੈਮਰੇ ਤੋਂ ਡਰਦੀ ਆ।
ਚੰਗੀ ਆ ਜੀ, ਦੁੱਧ ਵੀ ਚੰਗਾ ਦੱਸਦਾ ਵੀਰ।
ਹਾਂਜੀ ਹਾਂਜੀ, 13 ਕਿਲੋ ਦੁੱਧ ਦੇ।
ਕਰੋਸਪਨ ਆ ਗਿਆ ਹਨਾ ਜੀ, 13 ਕਿਲੋ ਦੁੱਧ ਹਨਾ ਜੀ। ਠੀਕ ਹੈ। ਵੇਖੋ ਵੀਰ ਜੀ, ਚੈੱਕ ਕਰੋ, ਥਣ ਥੁਣ ਬਹੁਤ ਵਧੀਆ ਲੱਗਿਆ।
ਬਾਕੀ ਜੇ ਪੱਠਾ ਪੁੱਠਾ ਨਹੀਂ ਪਿਆ, ਪ੍ਰਾਹੁਣੇ ਬੜੇ ਪ੍ਰਾਹੁਣੇ ਆਏ ਘਰ, ਤੇ ਤਾਂ ਕਰਕੇ ਪੱਠੇ ਪੁੱਠੇ ਨਹੀਂ ਪਏ ਨਾ।
ਠੀਕ ਹੈ ਜੀ।
ਗੋਹਾ ਹੁੰਦਿਆ ਗਿਆ ਮੇਰਾ ਗੋਹਾ ਕਿੱਦਾਂ ਪਿਆ ਜੇ।
ਠੀਕ ਠੀਕ
ਲੁਧਿਆਣੇ ਪ੍ਰਾਹੁਣੇ ਆਏ ਸਾਡੇ ਕੋਲ ਖਾਸ ਹੀ, ਤੇ ਤਾਂ ਕਰਕੇ ਸਾਡੇ ਕੋਲ ਨਾ ਅੱਜ ਪੱਠੇ ਨਹੀਂ ਪਏ, ਤੇ ਨਾ ਗੋਹਾ ਵੇਖੋ ਆਵੇ ਕਿੱਦਾਂ ਖਲਾਰਾ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ,
ਅੱਜ ਭੁੱਖ, ਸਾਰਾ ਮਾਲ ਭੁੱਖਾ ਆ।
ਠੀਕ ਹੈ ਜੀ। ਕਿੰਨਾ ਦੁੱਧ ਆ ਹੁਣ?
ਤੇ ਬਾਕੀ 13 ਕਿਲੋ ਵੀ ਦੁੱਧ ਆ, ਜਦੋਂ ਵਧੂਗੀ ਮੇਰਾ ਮਾਣ ਨਹੀਂ ਗੱਲ ਦਾ।
13 ਕਿਲੋ ਵੀਰ ਜੀ। ਠੀਕ ਹੈ ਜੀ।
ਹਾਂਜੀ, ਥਣ ਕੁਆਲਿਟੀ ਵਿਖਾਓ, ਥਣ ਥੁਣ ਬਹੁਤ ਵਧੀਆ ਲੱਗਾ, ਚਵਾ ਬਹੁਤ ਵਧੀਆ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਵੀਰ ਜੀ ਝੂਠ ਨਹੀਂ ਮਾਰਨਾ, ਇੱਧਰ ਦੇਖੋ, ਮੇਰੀ ਗੱਲ ਸੁਣੋ। ਇਹ ਜਿਹੜੀ ਗਾਂ ਵਾ ਨਾ, ਚੋਣ ਲੱਗਿਆ ਕੋਈ ਲੱਸੀ ਨਹੀਂ ਪਾਉਣੀ, ਕੋਈ ਗੱਲ ਉਹਦਾ ਡਰਦੀ ਆ, ਠੀਕ ਆ।
ਹਾਂਜੀ, ਆ ਡਰ, ਠੀਕ ਹੈ। ਹਾਂਜੀ,
ਭਾਵੇਂ ਤੁਸੀਂ ਵੱਛਾ ਥੱਲੇ ਪਾਓ ਨਾ, ਨਾ ਬੱਚਾ ਨਾ ਪਾਓ, ਪਹਾੜਾ ਪਾ ਲਓ ਗਾੜੀ ਤੇ ਉਹਦਾ ਮਿਲ ਪੂਗੀ।
ਠੀਕ ਹੈ ਜੀ।
ਇਹ ਲੱਗੀ ਪਹਾੜੇ ਦੇ,
ਠੰਡੀ ਸੀਲ ਆ, ਪਾੜਾ ਗਾੜੀ ਪਾ ਲੈਂਦੇ ਨਾ।
ਪਹਾੜਾ ਪਾ ਲੈਂਦੇ ਆ।
ਠੀਕ ਹੈ ਜੀ।
ਜੇ ਤੁਸੀਂ ਬੱਚਾ ਨਹੀਂ ਵੀ ਥੱਲੇ ਪਾਉਣਾ, ਗਾੜੀ ਪਹਾੜਾ ਪਾ ਲਓ, ਫੀਡ ਪਾ ਲਓ, ਚੋਖੜ ਪਾ ਲਓ, ਉਹਦਾ ਮਿਲ ਪੂਗੀ।
ਠੀਕ ਹੈ ਜੀ।
ਤੇ ਜੇ ਤੁਸੀਂ ਬੱਚਾ ਹੀ ਪਾਉਣਾ ਵਾ, ਇਹ ਭਾਵੇਂ ਬੱਚਾ ਚੰਗਾ ਕੇ ਪਿੱਛੇ ਬੰਦ, ਫਿਰ ਗਾੜੀ ਪਹਾੜਾ ਮੰਗਦੀ ਆ, ਪਹਾੜਾ ਪਾਉਣਾ ਪੈਂਦਾ ਵਾ।
ਇਹ ਗਾੜੀ ਪਹਾੜਾ ਪਾਉਣਾ ਪੈਂਦਾ ਹੈ ਨਾ ਜੀ। ਬਿਲਕੁਲ ਜੀ। ਉਹਦਾ ਰੱਸੀ ਰੁੱਸੀ ਤੋਂ ਬਿਨਾਂ ਆ, ਆ ਵੰਗੇ ਤੋਂ ਬਿਨਾਂ, ਇਹ ਫੱਟੀ ਡਾ ਕੇ ਚੋਣ ਲਈ।
ਨਾ ਇਸ ਤੋਂ ਬਿਨਾਂ ਹੀ ਆ, ਕੋਈ ਫੱਟੀ ਡਾਹ ਕੇ ਚੋ ਥੱਲੇ। ਹਾਂ, ਜਿਹੜਾ ਮੇਰਾ ਵੀਰ ਜੇ ਕਿਸੇ ਆਨਲਾਈਨ ਖੜਨੀ ਆ, ਤੁਹਾਨੂੰ ਚਵਾ ਕੇ ਪੂਰਾ ਮੈਂ ਥੱਲੇ ਬਹਿ ਕੇ ਚਵਾ ਕੇ ਦਊਂਗਾ, ਕੋਈ ਰਸੀਦ ਹੋਣੀ।
ਬਿਲਕੁਲ ਜੀ,
ਤੇ ਜੇ ਮੇਰਾ ਵੀਰ ਕੋਈ ਦੂਰੋਂ ਆਉਂਦਾ, ਲਾਗੋਂ ਆਉਂਦਾ, ਆਪੀ ਚੋ ਖੜੇ।
ਬਿਲਕੁਲ।
ਹਾਂਜੀ ਹਾਂਜੀ,
ਵੇਖੋ ਜੀ ਵੀਰ ਦੀ ਸੱਚਾਈ ਆ ਜੀ, ਵੀਰ ਕਹਿੰਦਾ ਮਾੜਾ ਪਹਾੜਾ ਜ਼ਰੂਰ ਪਾਉਣਾ ਪੈਂਦਾ ਹਨਾ ਜੀ।
ਹਾਂ, ਪਹਾੜਾ ਮੰਗਦੀ ਆ।
ਵੈਸੇ ਠੰਡੀ ਸੀਲ ਆ ਤੇ ਸੂਈ ਤਾਜੀ ਆ, ਆਹ ਬੱਚਾ ਉਹਦਾ।
ਹਾਂਜੀ, ਤਾਜੀ ਹਫਤੇ ਸੂਈ ਆ।
ਹਫਤੇ ਦੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਨਹੀਂ, ਮੈਂ ਕੱਲ ਦਾ ਮਾਣ ਸ਼ੁਰੂ ਕੀਤਾ ਇਹਨੇ।
ਮੈਲਾ ਇਹ ਮਾਰੂ ਵੀਰੇ ਹਨਾ? ਆ ਮੈਲਾ ਮਾਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ, ਕਿਉਂਕਿ ਪ੍ਰਾਹੁਣੇ ਲੁਧਿਆਣੇ ਪ੍ਰਾਹੁਣੇ ਆਏ ਖਾ ਲੈ, ਵਾਹਵਾ ਚਿਰਾਂ ਬਾਅਦ ਆਏ ਸੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਆ ਵੇਖੋ ਗੋਹਾ ਵੀ ਉਦਾਂ ਪਿਆ ਤੇ ਉਹਨਾਂ ਦੀ ਸੇਵਾ ਕਰਦੇ ਰਹੇ, ਮਾਲ ਭੁੱਖਾ ਰਹਿ ਗਿਆ ਅੱਜ, ਹਲੇ ਪੱਠਾ ਪਾਉਣਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਹਾਂਜੀ, ਹੁਣ ਪਾ ਦਿਓ ਪੱਠਾ ਹਨਾ, ਹੁਣ ਪਾ ਦਿਓ ਪੱਠੇ।
ਹਾਂਜੀ ਹਾਂਜੀ,
ਉਹ ਆਪਣਾ ਕੀ ਰੇਟ ਆ ਇਹਦਾ?
ਇਹਦਾ ਵੀਰ ਜੀ ਭਾਵੇਂ ਮੁੱਲ ਕਰ ਲਓ 50,000 ਰੁਪਈਆ, ਇਹ ਹਾਂ ਨਾ 45,000 ਹੀ ਦੇ ਦਾਂਗੇ।
ਅੱਛਾ ਜੀ, 45,000 ਦੀ,
ਹਾਂਜੀ, ਉਹ ਚੋਂ ਵੀ ਮਾਨਤਾ ਕਰ ਦਾਂਗੇ, 43 ਦੀ ਜਾਣ ਦੋ।
43 ਦੀ?
ਹਾਂਜੀ,
ਨਹੀਂ, ਜਾਇਜ਼ ਆ ਰੇਟ। ਚਲੋ ਐਂ ਕਰਦੀ ਹੈ ਵੀਰੇ, ਇੱਕ ਹੀ ਗੱਲ ਕਰ ਦੋ।
ਤੇ ਬਾਕੀ ਵੀਰ ਮੇਰੇ ਇਹ ਜਾ ਕੇ ਕੋਈ ਮੇਰਾ ਵੀ ਸੇਵਾ ਕਰੇ ਨਾ, ਚਵਾ ਬਹੁਤ ਵਧੀਆ ਵਾ ਤੇ ਦੁੱਧ ਵੀ ਬਹੁਤ ਵਧੀਆ। ਇਹ 15-16 ਦੁੱਧ ਭਰਨਾ, ਕਿਉਂਕਿ ਗਰਮੀ ਆ।
ਠੀਕ ਹੈ ਜੀ।
ਜੇ ਸੂੰਦੀ ਸਿਆਲ ਚ ਫਿਰ 20 ਕਿਲੋ ਦੁੱਧ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹੁਣ ਗਰਮੀ ਸੂਈ, ਹੁਣ ਦੁੱਧ 15 ਕਿਲੋ ਦੀ 16 ਕਿਲੋ ਦੀ ਗਰੰਟੀ ਆ।
ਹੁਣ ਹਾਂ ਨਾ ਹੀ ਕਰਦੀ ਹੈ ਵੀਰੇ, ਇੱਕ ਹੀ ਗੱਲ ਲੈਂਦੇ ਆ, ਪੂਰੇ 40 ਦੀ।
ਕਰ ਦੋ
ਜਾਣ ਦੋ, ਜਾਣ ਦੋ, ਕੋਈ ਨਾ, ਹਨਾ ਜੀ।
ਵੇਖੀ ਵੀਰ, ਪਰ ਇਹ ਨਹੀਂ ਮਿਲਣੀ ਨਹੀਂ ਕੰਮ ਬਾਰੇ 40,000 ਦੀ ਹੈ ਜਾਂ ਜਾਣ ਦੋ, ਤੁਸੀਂ ਕਹਿ ਤਾ ਜੀ।
ਨਹੀਂ ਜਾਇਜ਼, ਹਾਂ ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਜਾਣ ਦਿਓ ਹਨਾ। ਠੀਕ ਹੈ। ਵੇਖੋ ਵੀਰ ਜੀ, ਵੀਰ ਨੇ 40,000 ਕਹਿਤਾ, ਦੇ ਦਾਂਗੇ। ਦੁੱਧ ਚੰਗਾ ਆ, ਚੰਗੇ ਰਿਕਾਰਡ ਵਾਲੀ ਆ।
ਖਾਣ ਤੁਹਾਨੂੰ ਪਾਇਓ।
ਬਾਕੀ ਵੀਰ ਦਾ ਕੰਮ ਪੂਰਾ ਸੱਚਾਈ ਦਾ, ਵੀਰ ਹਰ ਇੱਕ ਗੱਲ ਸੱਚਾਈ ਤੇ ਕਰਦਾ।
ਹਾਂ,
ਦੇਖ ਲਓ, ਬਾਕੀ ਪੱਠੇ ਪੁੱਠੇ ਵੀਰ ਨੇ ਅੱਜ ਪਾਉਣੇ ਸੀਗੇ, ਥੋੜੇ ਭੁੱਖੇ ਆ ਪਸ਼ੂ।
ਆ ਵੀ ਕੁੜੀ ਵਿਖਾਓ, ਆ ਵੀ ਕੁੜੀ ਵਿਖਾ ਦਿਓ, ਆ ਵੀ ਕੁੜੀ ਵਿਖਾਓ ਤੁਸੀਂ, ਆਓ ਵੀ ਆਓ, ਆਪਣੇ ਝੂਠ ਨਹੀਂ ਮਾਰਦੇ, ਆਓ ਵੀ ਵਿਖਾਓ।
ਠੀਕ ਹੈ ਜੀ, ਬਿਲਕੁਲ ਜੀ। ਨਹੀਂ ਬਿਲਕੁਲ ਨਹੀਂ, ਸੱਚਾਈ ਆ ਵੀਰ ਦੀ, ਸੱਚਾਈ ਆ।
ਹਾਂ, ਤੇ ਪ੍ਰਾਹੁਣੇ ਆਏ ਦੂਰੋਂ ਤੇ ਉਹਨਾਂ ਦੀ ਸੇਵਾ ਕਰਦੇ ਰਹੇ ਆ।
ਬਾਕੀ ਕੋਈ ਵੀਰ ਖੜੂਗਾ ਨਹੀਂ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਪੱਠਾ ਨਹੀਂ ਪਿਆ ਸਵੇਰ ਦਾ।
ਬਾਕੀ ਕੋਈ ਵੀਰ ਖੜੂਗਾ, ਦੁੱਧੋਂ ਵਧਣਗੇ ਪਸ਼ੂ, ਹਨਾ ਜੀ।
ਹਾਂਜੀ, ਤੇ ਬਾਕੀ ਆ ਸਫਾਈ ਵਿਖਾ ਦਿਓ, ਗੋਹਾ ਅੱਧਾ ਪਿਆ ਜਿਹਾ ਵੇਖੋ ਸਵੇਰ ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਆਪਣਾ ਦੱਸਿਓ, ਨਾਂ ਦੱਸ ਦਿਓ ਵੀਰ ਜੀ।
ਨਹੀਂ, ਨਾਲ ਹੀ ਆ ਵਿਆਹ ਵਿਖਾ ਲਈਏ ਪਹਿਲਾਂ।
ਇੱਕ ਵੇਟ ਕਿਹੜੀ? ਅੱਛਾ, ਇਹ ਵੀ ਵਿੱਚ ਆ ਗਈ ਆ, ਨਾਲ ਹੀ ਆ।
ਇਹ ਤੋਕੜ ਹਾਂਜੀ ਜੀ, ਤੋਕੜ ਆ।
ਦੱਸੋ, ਇਹਦੇ ਬਾਰੇ ਦੱਸੋ।
ਇਹ ਵੀਰ ਜੀ ਦੁੱਧ ਹੈਗਾ 8 ਕਿਲੋ।